ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬੜੇ ਹੀ ਸੀਨੀਅਰ ਲੀਡਰ ਸ਼੍ਰੀ ਕਰਮਚੰਦ ਸ਼ਰਮਾ ਜੀ ਮੇਰੇ ਲੈਫਟ ਹੈਂਡ ਸਾਈਡ ਤੇ ਬੈਠੇ ਨੇ ਖੱਬੇ ਪਾਸੇ ਔਰ ਸੱਜੇ ਪਾਸੇ ਮੇਰੇ ਨਾਲ ਪੀਐਸਪੀਸੀਐਲ ਦੇ ਪੰਜਾਬ ਪਾਵਰ ਕਾਰਪੋਰੇਸ਼ਨ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਮੇਰੇ ਨਾਲ ਸਾਡੇ ਜਿਹੜੇ ਐਕਸੀਅਨ ਸਾਹਿਬ ਅਮਨ ਗੁਪਤਾ ਜੀ ਬੈਠੇ ਨੇ ਕੀ ਜ਼ਰੂਰਤ ਪੈ ਗਈ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ ਦੇਖੋ ਸਾਥੀਓ ਗੱਲ ਇਸ ਤਰ੍ਹਾਂ ਹੈ ਜਦੋਂ ਸਮਾਜ ਦੇ ਵਿੱਚ ਅਸੀਂ ਲੀਡਰ ਕਿਉਂ ਚੁਣਦੇ ਹਾਂ ਅਸੀਂ ਸਮਾਜ ਦੇ ਵਿੱਚ ਲੀਡਰ ਇਸ ਲਈ ਚੁਣਦੇ ਹਾਂ ਕਿ ਲੀਡਰ ਸਾਡੇ ਜਿਹੜੇ ਹੱਕ ਨੇ ਜਮਹੂਰੀ ਹੱਕ ਨੇ ਸਾਡੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਦੀ ਆਵਾਜ਼ ਸਹੀ ਤਰੀਕੇ ਨਾਲ ਸਹੀ ਪਲੇਟਫਾਰਮ ਤੇ ਸਹੀ ਟਿਕਾਣੇ 'ਸਰ ਚੱਕੂ ਪਰ ਸਾਡੀ ਇੱਕ ਸਮਝ ਲਓ ਵੀ ਅ ਹੋ ਰਹੀ ਦਰ ਦਰਦਸ਼ਈ ਕਹਾਂਗੇ ਵੀ ਰਹੀ ਕਿ ਸਾਨੂੰ ਜਿਹੜੇ ਲੀਡਰ ਮਿਲੇ ਉਹਨਾਂ ਨੇ ਸਮੇਂ-ਸਮੇਂ ਸਰ ਰਹਿੰਦੇ ਨਾ ਤਾਂ ਆਪਣੇ ਖਿੱਤੇ ਦੀ ਬਾਤ ਚੱਕੀ ਨਾ ਤਾਂ ਆਪਣੇ ਖਿੱਤੇ ਦੀ ਬਾਤ ਚੱਕੀ ਤੇ ਨਾ ਹੀ ਉਹਨਾਂ ਨੇ ਆਪਣੇ ਸੂਬੇ ਪੰਜਾਬ ਦੀ ਬਾਤ ਚੱਕੀ ਤੇ ਜਦੋਂ ਕੀਤਾ ਤਾਂ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਸਿਰਫ ਤੇ ਸਿਰਫ ਮਹਿਜ਼ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਪਿੱਛੇ ਐਦਾਂ ਹੀ ਪਿਛਲੇ 4 ਦਿਨ ਤੋਂ ਮੈਂ ਲਗਾਤਾਰ ਦੇਖ ਰਹੀ ਹਾਂ ਕਿ ਖੰਨੇ ਦੇ ਸਾਬਕਾ ਵ代ਕ ਔਰ ਉਹ ਉਹ ਸ਼ਾਮ ਨੂੰ 7 ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ ਸਰਕਾਰ ਨੇ ਆ ਕੀਤਾ ਤਰਨਪੀ ਸੌਣ ਨੇ ਆ ਕੀਤਾ ਇਹਨੇ ਵਾਦਾ ਕੀਤਾ ਸੀ ਲਾਈਟਾਂ ਚਲਾਵਾਂਗੇ ਬੜੇ ਹਾਸੋ ਹੀਣੇ ਜੇ ਗੱਲਾਂ ਕਰਦੇ ਨੇ ਇੱਕ ਮੈਂ ਇਹਨਾਂ ਦੀ ਵੀਡੀਓ ਦੇਖੀ ਉਹ ਚ ਕਹਿੰਦੇ 25 25 50 ਖੰਨੇ 'ਚ ਕੋਈ ਵੀ ਲਾਈਟ ਚੱਲਦੀ ਦਿਖਾ ਤਾਂ ਲੋਕ ਜਦੋਂ ਇਹਨਾਂ ਨੂੰ ਸੁਣਦੇ ਨੇ ਦੇਖਦੇ ਨੇ ਲੋਕਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਕਿ ਸੱਚਾਈ ਕੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਅੱਜ ਵੀ ਕਹਿ ਰਹੀ ਹਾਂ ਕਿ ਖੰਨੇ ਦੀਆਂ ਲਾਈਟਾਂ ਬੀਜੇ ਤੋਂ ਲੈ ਕੇ ਬਾਦਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰਨਪੀਰ ਸਿੰਘ ਸੌਣ ਨੇ ਚਾਲੂ ਕਰਾਈਆਂ ਸੀ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਦੇ ਨਾਲ ਉਹਨਾਂ ਨਾਲ ਮੁਲਾਕਾਤ ਕਰਕੇ ਸੋ ਹੋਇਆ ਕਿ ਇਹਦੇ ਲਈ ਮੈਂ ਤੁਹਾਨੂੰ ਇੱਕ ਪੂਰੀ ਪੂਰੀ ਕਰਮਬਾਰ ਗੱਲ ਦੱਸਦਾ ਹਾਂ ਔਰ ਸੱਚ ਅੱਜ ਲੋਕਾਂ ਦੇ ਸਾਹਮਣੇ ਆ ਗਈ। ਨੰਬਰ 1 ਇਹ ਕਿ ਉਹ ਪ੍ਰਿੰਟ ਆਊਟ ਕਿੱਥੇ ਨੇ ਜਿਹੜੇ ਆਪਣੇ ਜਸਪੀ ਪ੍ਰਿੰਟ ਆਊਟ ਦਿਓ। ਮੇਰੇ ਨਾਲ ਪੀਐਸਪੀਸੀਐਲ ਦੇ ਸਾਡੇ ਜਿਹੜੇ ਕਿ ਐਕਸਨ ਸਾਹਿਬ ਬੈਠੇ ਨੇ ਏ ਮੈਂ ਤੁਹਾਨੂੰ ਅੱਜ ਕੁਛ ਨਾ ਪ੍ਰਿੰਟ ਆਊਟਸ ਦਿਖਾਉਣੇ ਚਾਹਨਾ। ਇਹ ਪ੍ਰਿੰਟ ਆਊਟਸ ਨੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਐਨ ਐਚ ਏ ਆਈ ਇੱਕ ਐਸਾ ਦਰ ਹੈ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਆਂਦਾ ਹੈ। ਇਹ ਪੰਜਾਬ ਸਰਕਾਰ ਦੇ ਅਧੀਨ ਨਹੀਂ ਆਂਦਾ। ਇਹ ਭਾਜਪਾ ਦੀ ਸਰਕਾਰ ਦੇ ਮੋਦੀ ਸਾਹਿਬ ਦੇ ਅਧੀਨ ਆਂਦਾ ਹੈ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ। ਔਰ ਇਹਦੇ ਜਿਹੜੇ ਮਿਨਿਸਟਰ ਨੇ ਯੂਨੀਅਨ ਮਿਨਿਸਟਰ ਨੇ ਉਹ ਹੈਗੇ ਸ਼੍ਰੀ ਨਿਤਨ ਗੜਕਰੀ। NHAI ਲੋਕਾਂ ਤੋਂ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਰੋਡ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਔਰ ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜਿੰਨੀਆਂ GT ਰੋਡ ਦੇ ਉੱਤੇ ਚਾਹੇ ਉਹ ਮੇਨ GT ਰੋਡ ਹੈ ਚਾਹੇ GT ਰੋਡ ਦੇ ਨਾਲ ਲੱਗਦੀਆਂ ਸ਼ਹਿਰਾਂ ਦੇ ਵਿੱਚ ਸਰਵਿਸ ਰੋਡਸ ਨੇ ਉਹਨਾਂ ਦੀਆਂ ਲਾਈਟਾਂ ਚਲਾਉਣੀਆਂ ਲਾਈਟਾਂ ਲਾਉਣੀਆਂ ਮਰੰਮਤ ਕਰਨੀ ਈਵਨ ਦਨ ਕਿ GT ਰੋਡ ਦੀ ਦੋਹੇ ਪਾਸੇ ਉੱਪਰ ਦੀ ਤੇ ਥੱਲੇ ਦੇ ਦੀ ਸਰਵਿਸ ਰੋਡ ਦੀ ਸਫਾਈ ਕਰਨੀ ਤੇ ਉਸ ਦੇ ਨਾਲ ਨਾਲ ਉਥੇ ਜਿਹੜੇ ਘਾਹ ਨੇ ਜੰਗਲੀ ਬੂਟੀ ਐ ਘਾਏ ਉਹਨਾਂ ਦੀ ਕਟਾਈ ਕਰਨੀ ਤੇ ਜਿੰਨੀ ਡਰੇਨੇਜ ਐ ਜਿੰਨੇ ਡਰੇਨ ਬਣੇ ਹੋਏ ਨੇ ਉਹਨਾਂ ਦੀ ਜੇ ਕੋਈ ਉੱਪਰ ਸਲੇਬਾਂ ਟੁੱਟੀਆਂ ਸਲੇਬਾ ਪਵਾਉਣੀਆਂ ਉਹਨਾਂ ਦੀ ਸਫਾਈ ਕਰਨੀ ਹਰ ਕਿਸਮ ਦਾ ਰੱਖ-ਰਖਾਅ ਜਿਹੜਾ ਹੈ ਉਹ ਨੈਸ਼ਨਲ ਹਾਈਵੇ ਔਥਾਰਟੀ ਆਫ ਇੰਡੀਆ ਦੇ ਅਧੀਨ ਆਉਂਦਾ ਪਰ ਅਫਸੋਸ ਨਾ ਕਹਿਣਾ ਪੈ ਸਕਦਾ ਸਾਡੇ ਊਰੇ ਦੇ ਮੂਰਖ ਵਿਧਾਇਕ ਸਾਹਿਬ ਜਿਹੜੇ ਸਾਫਕਾ ਨਹੀਂ ਜੀਨਾ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ ਕੀ ਕਿੱਥੇ ਜਾ ਕੇ ਗੱਲ ਕਹਿਣੀ ਹੈ ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿਖੀ ਜਾਂਦਾ ਕੀ ਕਰੀਏ ਮੇਰੀ ਮੈਂ ਇਸ ਗੱਲ ਤੋਂ ਹੈਰਾਨ ਹਾਂ ਹੁਣ ਹੈਰਾਨੀ ਦੀ ਗੱਲ ਆਹ ਡਿਟੇਲ ਮੈਂ ਜੋ ਵੀ ਗੱਲ ਕਰਦਾ ਮੈਂ ਬੜੇ ਤੱਥਾਂ ਨਾਲ ਮੈਂ ਹਮੇਸ਼ਾ ਸਬੂਤਾਂ ਨਾਲ ਗੱਲ ਕਰਦਾ ਮੈਂ ਅੱਜ ਤੱਕ ਕਦੇ ਨਿਰ ਆਧਾਰ ਗੱਲ ਨਹੀਂ ਕੀਤੀ ਇੱਕ ਪ੍ਰਿੰਟ ਆਊਟ ਹੋਰ ਸੀਗਾ ਬਈ ਉਹ ਵੀ ਲੈ ਕੇ ਆਓ ਇਹਦੇ ਵਿੱਚ ਕੀ ਸੀ ਕਿ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਸੋਮਾ ਆਈਸੋਲੈਕਸ ਐਨ ਐਚ 1 ਟੋਲਵੇਜ਼ ਪ੍ਰਾਈਵੇਟ ਲਿਮਟਿਡ ਚੇਨੇਜ ਨੰਬਰ ਐਵੇਂ ਸੋਮਾ ਆਈਸੋਲੈਕਸ ਐਨ ਐਚ 1 ਟੋਲਵੇ ਪ੍ਰਾਈਵੇਟ ਲਿਮਟਿਡ ਚੇਨੇਜ ਨੰਬਰ ਐਦਾਂ ਕਰਕੇ ਇਹ 1 2 3 4 5 ਤੇ 6 ਕੰਪਨੀਆਂ ਨੇ ਟੋਟਲ ਜਿਹਦੇ ਵਿੱਚ ਐਨ ਐਚ ਏ ਆਈ ਤੇ ਸੋਮਾ ਦੀਆਂ ਕੰਪਨੀਆਂ ਨੇ ਇਹਨਾਂ ਦੀ PSPCL ਦੇ ਨਾਲ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਜਿਹਨੂੰ ਅਸੀਂ ਬਿਜਲੀ ਬੋਰਡ ਦਾ ਅਦਾਰਾ ਕਹਿੰਨੇ ਆ ਖੰਨੇ ਦਾ ਉਹਦੇ ਨਾਲ ਇਹਨਾਂ ਦੀ ਪੈਂਡਿੰਗ ਅਮਾਉਂਟ ਖੜੀ ਹੈ ਡਿਫਾਲਟਿੰਗ ਅਮਾਉਂਟ ਖੜੀ ਹੈ ਕਿੰਨੀ 12.5 ਲੱਖ ਰੁਪਇਆ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਾ ਇਸ ਵਕਤ ਦੇਣਾ ਹੈ ਬੜੇ ਧਿਆਨ ਨਾਲ ਸੁਣੋ ਹੁਣ ਇਹਦੀ ਕਰੋਨੋਲੋਜੀ ਸਮਝ ਲਓ ਕੀ ਹੈ ਆ ਮੈਂ ਪੂਰਾ ਡਾਟਾ ਚਾਰਟ ਐਕਸਿਨ ਸਾਹਿਬ ਤਿਆਰ ਕਰਕੇ ਲੈ ਕੇ ਆਏ ਨੇ ਇਹ 3.5 ਮੀਟਰ 1 2 ਤੇ 3 ਮੀਟਰ ਲੱਗੇ ਹੋਏ ਨੇ ਭਾਦਲੇ ਚੌਂਕ ਤੋਂ ਲੈ ਕੇ 골ਡ ਜਿਮ ਤੋਂ ਲੈ ਕੇ ਸਿਟੀ ਸੈਂਟਰ ਤੱਕ ਇਹ 3 ਮੀਟਰ ਲੱਗੇ ਹੋਏ ਨੇ ਪੀਐਸਪੀਸੀਐਲ ਦੇ ਤੇ 2 ਮੀਟਰ ਲੱਗੇ ਹੋਏ ਨੇ ਸਾਡੇ ਖੰਨੇ ਦੇ ਅਮਲੋਰ ਰੋਡ ਦੇ ਚੌਂਕ ਦੇ ਵਿੱਚ 1 ਮੀਟਰ ਲੱਗਿਆ ਹੋਇਆ ਹੈ ਖੰਨੇ ਦੇ ਲਲਹੀੜੀ ਰੋਡ ਚੌਂਕ 'ਚ ਤੇ 2 ਮੀਟਰ ਲੱਗੇ ਹੋਏ ਨੇ ਪੀਐਸਪੀਸੀਐਲ ਦੇ ਸਮਰਾ ਰੋਡ ਚੌਂਕ ਦੇ ਵਿੱਚ ਹੁਣ ਜੇਕਰ ਏਡੀ ਮੈਂ ਡਿਫਾਲਟਿੰਗ ਅਮਾਉਂਟ ਦੀ ਗੱਲ ਕਰਾਂ ਵੀ ਡਿਫਾਲਟਿੰਗ ਅਮਾਉਂਟ ਕਿੰਨੀ ਹੈ ਜਿਹੜੇ 3 ਮੀਟਰ ਨੇ ਉਹਨਾਂ ਦੀ ਅਮਾਉਂਟ ਹੈ 1 ਮੀਟਰ ਦੀ 336000 ਰੁਪਏ 1 ਦੀ ਹੈਗੀ 237000 ਰੁਪਏ 1 ਦੀ ਹੈਗੀ 137000 ਰੁਪਏ ਜਿਹੜਾ NHAI ਨੇ PSPCL ਦਾ ਦੇਣਾ ਦੂਸਰੇ ਪਾਸੇ ਜਿਹੜੇ 2 ਮੀਟਰ ਨੇ ਉਹਨਾਂ ਦੀ ਅਮਾਉਂਟ ਹੈਗੀ 1 ਦੀ 63000 ਰੁਪਏ 1 ਦੀ ਹੈਗੀ 99000 ਰੁਪਏ ਤੇ ਫਿਰ ਉਸ ਤੋਂ ਬਾਅਦ ਉਹ ਜਿਹੜੇ 2 ਮੀਟਰ ਸਮਰਾਲ ਰੋਡ ਤੇ ਚੌਂਕ ਚ ਲੱਗੇ ਹੋਏ ਨੇ ਉਹਨਾਂ ਦੀ ਜਿਹੜੀ ਅਮਾਊਂਟ ਡਿਫਾਲਟਿੰਗ ਅਮਾਊਂਟ ਆ ਉਹ 433597 ਰੁਪਏ ਐਤਾ ਕਰਕੇ ਜੇ ਟੋਟਲ ਕੀਤਾ ਜਾਵੇ 12.5 ਲੱਖ ਰੁਪਇਆ ਨੈਸ਼ਨਲ ਹਾਈਵੇ ਥੌਰੀਟੀ ਆਫ ਇੰਡੀਆ ਕੇਂਦਰ ਸਰਕਾਰ ਦੇ ਮੈਕਮੇ ਨੇ ਪੰਜਾਬ ਸਰਕਾਰ ਦੇ ਮੈਕਮੇ ਪੀਐਸਪੀਸੀਐਲ ਦਾ ਦੇਣਾ ਮੈਂ ਨੈਸ਼ਨਲ ਹਾਈਵੇ ਥੌਰੀਟੀ ਆਫ ਇੰਡੀਆ ਲਿਮਟਿਡ ਨੂੰ ਟਾਈਮ ਟਾਈਮ ਸਰ ਪੁੱਛਦਾ ਰਹਿਣਾ ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦ ਰਹਿਣਾ ਬੁਲਾ ਕੇ ਬੀ ਭਰਾਵੋ ਜਦੋਂ ਤੁਸੀਂ ਪਹਿਲਾ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਫਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ ਕਿਉਂਕਿ ਇਹਨਾਂ ਦੀ ਪੇਮੈਂਟ ਰਹਿੰਦੀ ਹੈ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਨੂੰ ਚਿੱਠੀ ਕਿੱਥੇ ਹੈ ਜਿਹੜੀ ਤੁਸੀਂ ਰਿਮਾਈਂਡਰ ਲੈਟਰ ਆਹ ਸੁਣੋ ਹੋ ਕਿ ਕੀ ਵੱਡੀ ਗੱਲ ਸਾਡਾ ਮਹਿਕਮਾ ਪੰਜਾਬ ਸਰਕਾਰ ਦਾ ਪੀ ਐਸ ਪੀ ਸੀ ਐਲ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਨੂੰ ਚਿੱਠੀਆਂ ਕੱਢ ਰਿਹਾ ਕਿ ਸਾਡੀ ਜਿਹੜੀ ਇਹ ਪੈਂਡਿੰਗ ਪੇਮੈਂਟ ਹੈ ਆ ਲਿਖਿਆ ਆਇਆ ਸੀ ਵੀ ਕਿੱਥੇ ਕਿੱਥੇ ਦੀ ਪੈਂਡਿੰਗ ਪੇਮੈਂਟ ਹੈ ਵੀ ਸਾਡੀ ਇਹ ਜਿਹੜੀ ਪੈਂਡਿੰਗ ਪੇਮੈਂਟਾਂ ਨੇ ਇਹ ਪੇਮੈਂਟਾਂ ਕਰਾਓ ਥੰਦੇ ਦੇ ਲੋਕ ਨੇ ਜਿਹੜੇ ਉਹ ਨੇਰੇ 'ਚ ਬੈਠੇ ਨੇ ਪਰ ਨਹੀਂ ਨਲਾਇਕ ਵਿਧਾਇਕੂਰੇ ਦਾ ਸਾਫਕਾ ਉਹਨੂੰ ਸਮਝ ਹੀ ਨਹੀਂ ਆਂਦੀ ਵੀ ਕਿਹਦੇ ਖਿਲਾਫ ਬੋਲਣਾ ਪਤਾ ਨਹੀਂ ਕਿੱਧਰ ਨੂੰ ਤੁਰਿਆ ਹੋਇਆ ਮੈਂ ਤਾਂ ਹੈਰਾਨ ਹਾਂ ਪਤਾ ਨਹੀਂ ਮੈਂ ਤਾਂ ਲੋਕ ਕਹਿੰਦੇ ਸਵੇਰੇ ਗੋਲਾ ਖਾ ਲੈਂਦੇ ਨੇ ਸ਼ਾਮ ਨੂੰ ਓਤਾ ਲੀਟਰ ਲਾਣ ਪੀ ਲੈਂਦੇ ਨੇ ਹੋਰੇ ਪਾਸੇ ਨੂੰ ਤੁਰ ਪੰਦੇ ਨੇ ਸਮਝ ਤੋ ਕਹਾਣੀ ਬਾਹਰ ਹੈ ਮੈਂ ਤਾਂ ਹੈਰਾਨੀ ਦੀ ਗੱਲ ਹੈ ਹੁਣ ਇਸ ਤੋਂ ਅੱਗੇ ਚੱਲਦੇ ਹਾਂ ਪਹਿਲੀ ਗੱਲ ਤਾਂ ਇਹਨਾਂ ਨੂੰ ਲੋਕ ਇਸ ਏਰੀਆ 'ਚ ਕਾਕਾ ਜੀ ਕਹਿੰਦੇ ਨੇ ਇਹ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ ਇਹ ਕਾਕਾ ਜੀ ਤਾਂ ਉਦਣੇ ਮੁੱਕ ਗਏ ਸੀ ਜਿੱਦਣ 31 ਅਗਸਤ 1994 ਨੂੰ 31 ਅਗਸਤ 1994 ਨੂੰ ਜਿੱਦਣ ਇਹਨਾਂ ਨੇ ਸਾਡੇ ਡਿਪਲੋਮੈਟਿਕ ਰਿਲੇਸ਼ਨ ਫਰਾਂਸ ਦੇ ਨਾਲ ਖਰਾਬ ਕਰਤੇ ਸੀ ਇਹ ਤਾਂ ਉਸ ਦਿਨ ਹੀ ਮੁੱਕ ਗਿਆ ਸੀ ਕਾਕਾ ਜੀ ਦਾ ਉਹ ਤੋਂ ਬਾਅਦ ਤਾਂ ਡਾਕਾ ਜੀ ਸੀਗੇ ਸੋ ਮੈਂ ਡਾਕਾ ਜੀ ਨੂੰ ਕਹਿਣਾ ਚਾਹੁੰਦਾ ਅੱਜ ਤੋਂ ਮੈਂ ਡਾਕਾ ਜੀ ਉਹ ਕਹੂੰਗਾ ਇਹਨਾਂ ਨੂੰ ਇਹ ਡਾਕਾ ਜੀ ਕਿਉਂ ਨੇ ਹੁਣ ਇਹਦਾ ਵੀ ਕਾਰਨ ਸੁਣ ਲਓ ਤੁਸੀਂ ਇੱਕ ਕੰਮ ਕਰੋ ਤੁਸੀਂ ਖੰਨੇ ਦੀ ਦਾਣਾ ਮੰਡੀ 'ਚ ਕਿਸੇ ਵੀ ਨਿਊਟਰਲ ਵਪਾਰੀ ਨੂੰ ਜਾ ਕੇ ਪੁੱਛ ਲਓ ਜਿਹੜਾ ਕਿਸੇ ਸਿਆਸੀ ਜਮਾਤ ਦੇ ਨਾਲ ਤਾਲੁਕਤ ਨਹੀਂ ਰੱਖਦਾ ਕਿ ਜਦੋਂ ਇਹਨਾਂ ਦਾ ਸਰਕਾਰ ਦਾ ਟਾਈਮ ਸੀ ਉਰੇ ਕਾਂਗਰਸ ਦਾ ਟਾਈਮ ਸੀ 10 ਸਾਲ ਰਾਜ ਕੀਤਾ ਮੰਡੀ ਦੇ ਹਾਲਾਤ ਕੀ ਸੀ ਡਾਕੇ ਵੱਜੇ ਨੇ ਜਾਂ ਨਹੀਂ ਵੱਜੇ ਪੁੱਛ ਲਿਓ ਫਿਰ ਇਹ ਪੁੱਛ ਲਿਓ ਜਾ ਕੇ ਕਿ ਸ਼ਹਿਰ ਦੇ ਬੱਚੇ-ਬੱਚੇ ਨੂੰ ਕਿ ਸ਼ਹਿਰ ਦੇ ਹਾਲਾਤ ਕੀ ਕੀਤੇ ਹੋਏ ਸੀ ਇਹਨਾਂ ਨੂੰ ਮੈਂ ਤਾਂ ਆਪਣੇ ਮੈਂ ਦੇਖੋ ਸਾਡੀ ਬਾਣੀ 'ਚ ਵੀ ਲਿਖਿਆ ਪੜ ਅੱਖਰ ਇਹੋ 부ਝੀਏ ਮੂਰਖੇ ਸੰਗ ਨਾਲੁੱਝੀਏ ਮੈਂ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ ਕਿਉਂ ਕਿ ਕਿਉਂਕਿ ਜੇ ਇੱਕ ਬੇਫਕੂਫ ਹੈ ਤਾ ਅਸੀਂ ਥੋੜੋ ਨਾਲ ਬੇਫਕੂਪਨ ਨੇ ਜੇ ਇੱਕ ਸਵੇਰੀ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜਾਂਦਾ ਸੋ ਅਸੀਂ ਥੋੜੋ ਇਸ ਤਰ੍ਹਾਂ ਨਾ ਕਰਨਾ ਅਸੀਂ ਤਾਂ ਦੋ ਜ਼ਿੰਮੇਵਾਰ ਬੰਦੇ ਆ ਅਸੀਂ ਸ਼ਹਿਰ ਨੂੰ ਜ਼ਿੰਮੇਵਾਰੀ ਨਾਲ ਸੁਧਾਰ ਰਹੇ ਹਾਂ ਜ਼ਿੰਮੇਵਾਰੀ ਨਾਲ ਇੱਕ ਇੱਕ ਕਰਕੇ ਸਾਫ਼ ਕਰ ਰਹੇ ਹਾਂ ਜੋ ਖੰਨੇ ਨੂੰ ਰੋਗ ਜੋ ਇਸ ਏਰੀਏ ਨੂੰ ਰੋਗ ਇਹ ਲਾ ਕੇ ਗਏ ਸੀ ਅਸੀਂ ਉਹ ਰੋਗ ਇੱਕ ਇੱਕ ਕਰਕੇ ਚਾਹੇ ਉਹ ਭ੍ਰਸ਼ਟਾਚਾਰ ਦਾ ਸੀ ਚਾਹੇ ਉਹ ਗੰਦਗੀ ਦਾ ਸੀ ਚਾਹੇ ਹੋ ਬੋਰੀਆਂ ਚੋਂ ਪੈਸੇ ਖਾਣ ਦਾ ਸੀ ਚਾਹੇ ਉਹ ਮਾੜੇ ਨਿਜਾਮ ਦਾ ਸੀ ਅਸੀਂ ਇੱਕ ਇੱਕ ਕਰਕੇ ਉਹਨੂੰ ਸੁਧਾਰਨ ਲੱਗੇ ਹੁਣ ਸੋ ਇੱਕ ਤਾਂ ਮੈਂ ਤੁਹਾਨੂੰ ਸਬੂਤਾਂ ਸਮੇਤ ਅੱਜ ਗੱਲ ਦੱਸਤੀ ਵੀ ਜਿਹੜੀਆਂ ਲਾਈਟਾਂ ਪਿੱਛੇ ਇਹ ਕਲਪੇ ਪਏ ਨੇ ਉਹ ਉਹਦੇ ਲਈ ਇਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀ ਇਹਨਾਂ ਨੇ ਕੀ ਕਿਹਾ ਸੀ ਕਹਿੰਦੇ 25 25 50 ਖੰਨੇ ਚ ਇੱਕ ਵੀ ਲਾਈਟ ਚੱਲਦੀ ਰੱਖਾ ਮੈਂ ਹੁਣ ਉਹਨੂੰ ਇੱਕ ਅੱਜ ਸਲੋਗਨ ਪੂਰਾ ਕਰਦਾ ਹਾਂ ਡਾਕਾ ਜੀ 252250 ਗੱਡੀ ਚੱਕ ਤੇ ਆਪਣੇ ਭਰਾ ਕੋ ਰਾਜਸਥਾਨ ਜਾ ਉਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲਾਈਟਾਂ ਚਲਵਾ ਗੱਲ ਸਮਝ ਝੂਠੀਆਂ ਤੂੰ ਤਾ ਨਾ ਲਾ ਨਾ ਕਰ ਲੋਕਾਂ ਨੂੰ ਗੁਮਰਾ ਸਮਝਾਈ ਤੁਹਾਡਾ ਭਰਾ ਭਾਜਪਾ ਚ ਬੈਠਾ ਹੈ ਉਹਨਾਂ ਕੋਲ ਜਾਓ ਉਹਨਾਂ ਨੂੰ ਕਹੋ ਕਿ ਭਾਈ ਸਾਹਿਬ ਮੈਂ ਉਸ ਕੋਪ ਚ ਤੂੜੀ ਵਾਲੇ ਚ ਜਾ ਕੇ ਰੋਜ਼ ਸਿਰ ਮਾਰਦਾ ਹਾਂ ਕਿਹੜੇ 'ਚ ਜਿਹਦੇ 'ਚ ਸਿਰਚ ਮੇਰੇ ਖੇ ਪੈਂਦੀ ਐ ਕਾਦੀ ਖੇ ਪੈਂਦੀ ਐ ਝੂਠ ਦੀ ਖੇ ਜਿਹੜਾ ਮੈਂ ਰੋਜ਼ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਝੂਠ ਬੋਲਦਾ ਐ ਐਦਾਂ ਨਹੀਂ ਰਾਜਨੀਤੀ ਬਚਣੀ ਐਦਾਂ ਨਹੀਂ ਪੈਰ ਲੱਗਣੇ ਦੁਵਾਰਤੀ ਸੋ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਚਾਹੁੰਦਾ ਐ ਬਾਰ-ਬਾਰ ਮੀਡੀਆ ਦੇ ਜ਼ਰੀਏ ਕਿ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਕੋਲ ਡਾਕਾ ਜੀ ਆਪਣੇ ਭਰਾ ਕੋਲ ਜਾਣ ਉਹਨਾਂ ਨੂੰ ਜਾ ਕੇ ਕਹਿਣ ਕਿ ਮੈਂ ਤਾਂ ਸਿਰਚ ਚ ਚਾਰ ਵਾਰ ਲਾਈਵ ਹੋ ਕੇ ਖੇਪ ਪਵਾ ਲਈ ਉੱਚ ਦਾ ਕਸੂਰ ਹੈ ਕੋਈ ਨਹੀਂ ਸੀ ਨਾ ਪੰਜਾਬ ਸਰਕਾਰ ਦਾ ਨਾ ਸੌਂਦ ਦਾ ਉਹ ਲੈਨੋ ਪਾਰ ਮੈਂ LED ਲਾ ਕੇ ਸ਼ਾਮ ਨੂੰ ਬਹਿ ਜਾਂਦਾ ਨਾ ਉੱਥੇ ਜਿਹੜੇ ਬੈਠੇ ਹੁੰਦੇ ਨੇ ਨਾਲ ਦੇ ਉਹ ਕਹਿੰ ਰਹੇ ਨੇ ਵੀ ਜੀ ਹੋਰ ਕੁਝ ਨਹੀਂ ਜੀ ਲਾਈਟਾਂ ਹੀ ਫੜ ਲਓ ਜੀ ਬਸ ਲਾਈਟਾਂ ਤੇ ਹੀ ਹੋ ਜਾਓ ਜੀ ਪਤਾ ਨਹੀਂ ਲਾਈਟਾਂ ਨਾਲ ਹੀ ਸਿਆਸਤ ਚਮਕ ਜੂ ਐਦਾਂ ਨਹੀਂ ਚਮਕਦੀ ਸਿਆਸਤ ਲੋਕਾਂ ਨੇ 10 ਸਾਲ ਤੁਹਾਡਾ ਰਾਜ ਦੇਖਿਆ ਹੋਇਆ ਐਦਾਂ ਨਹੀਂ ਚਮਕਦੀ ਸੋ ਗੁੰਮਰਾਹ ਨਾ ਕਰੋ ਜਾਓ ਆਪਣੇ ਭਰਾ ਕੋਲ ਉਨੂੰ ਕਹੋ ਵੀ ਮੈਂ ਸਿਰਚ ਖੇਪਵਾਲੀ ਮੇਰੇ ਸਾਥ ਦੇ ਹੁਣ ਇੱਕ ਕੰਮ ਕਰ نیشنل ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਨਿਤਨ ਗੜਕਰੀ ਜੀ ਨੂੰ ਫੋਨ ਕਰ ਉਹਨਾਂ ਨੂੰ ਕਹਿ ਕਿ ਜਿਹੜੀ ਹਰ 6ਵੇਂ ਮਹੀਨੇ ਹਰ 6ਵੇਂ ਮਹੀਨੇ ਸਾਨੂੰ ਚਿੱਠੀਆਂ ਪਾ ਪਾ ਕੇ نیشنل ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਤੋਂ ਪੇਮਟਾਂ ਲੈਣੀਆਂ ਪੈਂਦੀਆਂ ਪੀਐਸਪੀਸੀਐਲ ਦੇ ਲਈ ਤੇ ਖੰਨਾ ਨੇਰੇ ਚ ਬੰਦਾ ਬਾਰ ਬਾਰ ਵੀ ਇਹਦਾ ਪਰਮਾਨੈਂਟ ਸੋਲੂਸ਼ਨ ਕੱਢੋ ਜੇ ਤੁਸੀਂ ਚੰਗੀ ਰਾਜਨੀਤੀ ਕਰਦੇ ਹੁੰਦੇ ਨਾ ਤਹਾਨੂੰ ਪਤਾ ਕੀ ਚਾਹੀਦਾ ਸੀਗਾ ਡਾਕਾ ਜੀ ਤੁਹਾਨੂੰ ਇਹ ਚਾਹੀਦਾ ਸੀ ਤੁਸੀਂ ਆਉਂਦੇ ਤੁਸੀਂ ਮੇਰੇ ਨਾਲ ਸਲਾਹ ਕਰਦੇ ਰਾਏ ਕਰਦੇ ਵੀ ਸੌਂ ਸਾਬ ਮੈਂ 10 ਸਾਲ ਖੰਨੇ ਚ ਰਾਜ ਕੀਤਾ ਕੋਈ ਗੱਲ ਨਹੀਂ ਹੁਣ ਤੁਸੀਂ ਕਰ ਰਹੇ ਨੂੰ ਵੀ ਆਪਾਂ ਇੱਕ ਕੰਮ ਕਰੋ ਦੱਸੋ ਵੀ ਖੰਨਾ ਕਿਉਂ ਨੇਰੇ ਚ ਬੈਠਾ ਮੈਂ ਤੁਹਾਡੇ ਨਾਲ ਬੈਠ ਕੇ ਗੱਲ ਦੱਸਦਾ ਵੀ ਡਾਕਾ ਜੀ ਪੰਗਾ ਇਹ ਹੈ ਵੀ ਉਰੇ ਐ ਕਰਕੇ ਪੇਮੈਂਟ ਨਹੀਂ ਹੋਈ ਫਿਰ ਤੁਸੀਂ ਜਾਂ ਅਸੀਂ ਇਕੱਠੇ ਹੋ ਕੇ ਜਾ ਕੇ ਐਨ ਐਚ ਆਈ ਦੀ ਖਿਚਾਈ ਕਰਦੇ ਅਸੀਂ ਜਾ ਕੇ ਯੂਨੀਅਨ ਮਿਨਿਸਟਰ ਨੂੰ ਮਿਲਦੇ ਵੀ ਬਾਰ-ਬਾਰ ਦਿੱਕਤਾਂ ਕਿਉਂ ਆ ਰਹੀਆਂ ਇਹ ਨਹੀਂ ਕਿ ਸ਼ਾਮ ਨੂੰ ਆ ਪਿੱਛੇ ਨੂੰ ਮੂੰਹ ਘੁਮਾਓ ਫੋਰਚੂਨਰ ਗੱਡੀ 'ਚ ਤੇ ਉੱਥੇ ਕਹਿ ਦੋ ਵੀ ਕਰ ਵੀ ਮੈਨੂੰ ਲਾਈਵ ਤੇ ਮੇਰਾ ਜੀ ਕਰੇ ਮੈਂ ਜੋ ਮਰਜ਼ੀ ਬੋਲੀਆ ਐਦਾਂ ਗੁੰਮਰਾਹ ਨਹੀਂ ਕਰਨਾ ਮੇਰੀ ਫੇਰ ਕੱਲ੍ਹ ਗੁੰਮਰਾਹ ਨਹੀਂ ਕਰਨਾ ਸੱਚਾਈ ਕਰੋ ਮੈਂ ਜੋ ਬੋਲਦਾ ਸੱਚ ਦੇ ਆਧਾਰ 'ਤੇ ਤੱਥਾਂ ਦੇ ਆਧਾਰ 'ਤੇ ਬੋਲਦਾ ਅਫਸਰਾਂ ਨੂੰ ਨਾਲ ਲੈ ਕੇ ਬੈਠਾ ਸ਼ਹਿਰ ਦੇ ਜ਼ਿੰਮੇਵਾਰ ਇਨਸਾਨਾਂ ਨੂੰ ਨਾਲ ਲੈ ਕੇ ਬੈਠਾ ਔਰ ਜੋ ਗੱਲ ਕਰ ਰਹੇ ਤੱਥਾਂ ਦੇ ਆਧਾਰ 'ਤੇ ਗੱਲ ਕਰ ਰਹੇ ਹੁਣ ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਮੈਸੇਜ ਕਰਨੀ ਚਾਹੂੰਗਾ ਮੈਂ ਮੀਡੀਆ ਦੇ ਮਾਧਿਅਮ ਦਾ ਨਹੀਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਖਾਸ ਤੌਰ 'ਤੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਤੇ ਨਾਲ ਉਰੇ ਦੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨੂੰ ਇਹ ਡਾਕਾ ਜੀ ਹੋਣੀ ਨੇ ਨਾ ਜਿਹੜੀ ਇਹਨਾਂ ਦੀ ਪੂਰੀ ਟੀਮ ਇਹ ਬੁੱਕਲ 'ਚ ਬੈਠੇ ਨਾਗ ਨਹੀਂ ਪਹਿਲਾਂ ਸਮਝ ਲਿਓ ਕਿਵੇਂ ਮੈਂ ਤੁਹਾਨੂੰ ਦੱਸ ਦਿਆਂ ਜਦੋਂ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਲੁਧਿਆਣੇ ਤੋਂ ਇਲੈਕਸ਼ਨ ਲੜੀ ਸੀ ਨਾ ਡਾਕਾ ਜੀ ਤੇ ਇਹਨਾਂ ਦੀ ਪੂਰੀ ਟੀਮ ਸਮਝ ਲਿਓ ਗੱਲ ਇਹ ਆਪਣੇ ਪ੍ਰਧਾਨ ਨੂੰ ਝੁਟਾਣ ਲਈ ਨਹੀਂ ਸੀ ਤੁਰੀ ਹੋਈ ਇਹ ਰਾਜਾ ਵੜਿੰਗ ਜੀ ਨੂੰ ਹੈਰਾਨ ਚ ਤੁਰੀ ਹੋਈ ਸੀ ਤੇ ਆਪਣੇ ਭਰਾ ਦੀ ਸਪੋਰਟ ਦੇ ਵਿੱਚ ਇਹਨਾਂ ਨੇ ਆਪਣਾ ਸਾਰਾ ਸਟਾਫ ਭੇਜਿਆ ਹੋਇਆ ਸੀ ਜਰ ਕਿ ਉਹ ਐਂਟੀ ਪਾਰਟੀ ਸੀਗਾ ਉਹ ਭਾਜਪਾ ਸੀ ਫਿਰ ਦੂਜਾ ਧੰਨੇ ਤੋਂ ਇਸ ਖਿੱਤੇ ਚ ਲੋਕ ਸਭਾ ਹਲਕਾ ਫਤੇਗੜ ਸਾਹਿਬ ਤੋਂ ਡਾਕਟਰ ਅਮਰ ਸਿੰਘ ਇਲੈਕਸ਼ਨ ਲੜ ਰਹੇ ਨੇ ਇਹਨਾਂ ਦੀ ਪਾਰਟੀ ਦੇ ਕਾਂਗਰਸ ਪਾਰਟੀ ਦੇ ਹੈਰਾਨੀ ਦੀ ਗੱਲ ਡਾਕਟਰ ਅਮਰ ਸਿੰਘ ਨੂੰ ਹਰਾਨ ਪਿੱਛੇ ਇਹਨਾਂ ਦੀ ਪੂਰੀ ਟਿਕੜੀ ਨੇ ਅਮਰ ਅਕਬਰ ਐਂਥਨੀ ਨੇ ਤਿੰਨਾਂ ਨੇ ਪੂਰਾ ਜੋਰ ਲਾਤਾ ਸੀ ਵੀ ਕਿਸੇ ਤਰੀਕੇ ਨਾਲ ਹਾਰ ਜਣ ਉਹ ਤਾਂ ਕਿਸਮਤ ਚੰਗੀ ਸੀ ਚਲੋ ਜਿੱਤ ਗਏ ਜਿੱਤ ਹਾਰ ਬਣੀ ਹੋਈ ਹੈ ਕੋਈ ਵੀ ਜਿੱਤ ਸਕਦਾ ਪਰ ਡਾਕਟਰ ਅਮਰ ਸਿੰਘ ਜੀ ਨੂੰ ਵੀ ਇਹਨਾਂ ਦੀ ਸੱਚਾਈ ਪਤਾ ਹੈ ਕਿ ਇਹਨਾਂ ਨੇ ਕੀ ਗਜਾਰੀ ਉਸੇ ਦਾ ਨਤੀਜਾ ਹੈ ਕਿ ਖੰਨੇ ਤੋਂ ਬੁਰੀ ਤਰ੍ਹਾਂ ਨਾ ਮਾਜ ਕੇ ਤੋੜਿਆ ਹੈ ਨਾ ਖੰਨੇ ਦੇ ਲੋਕਾਂ ਨੇ 6000 ਵੋਟਾਂ ਨਾ ਮੈਂਬਰ ਪਾਰਲੀਮੈਂਟ ਚ ਹਰਾ ਕੇ ਤੋੜੀ ਔਰ ਤੁਹਾਨੂੰ ਅੱਜ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਬੜੇ ਧਿਆਨ ਨਾਲ ਗੱਲ ਸੁਣੋ ਇੱਕ ਇੱਕ ਕਰਕੇ ਖੰਨਾ ਇਹਨਾਂ ਤੋਂ ਕਾਂਗਰਸ ਮੁਕਤ ਹੁੰਦਾ ਜਾ ਰਿਹਾ ਔਰ ਖੰਨਾ ਸੁਖੀ ਤੇ ਸਾਫ਼ ਸੁਥਰਾ ਹੁੰਦਾ ਜਾ ਰਿਹਾ ਜਦੋਂ ਆ ਚੋਣ ਆਪਣੇ ਸਰਪੰਚੀ ਦੀਆਂ ਚੋਣਾਂ ਨਹੀਂ ਹੋਈਆਂ ਸੀ ਸਰਪੰਚ ਇਹਨਾਂ ਦੇ ਬੈਠੇ ਸੀ ਪਿੰਡਾਂ 'ਚ ਅੜਿੱਕੇ ਪਾ ਰੱਖੇ ਸੀ ਡਵੈਲਪਮੈਂਟ ਦੇ ਅੱਜ ਹਰ ਪਿੰਡ 'ਚ ਜਾ ਕੇ ਦੇਖੋ ਅਗਲੀ ਪ੍ਰੈਸ ਕਾਨਫਰੰਸ 'ਤੇ ਦੱਸੂਗਾ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਚਲੇਗੇ ਕੀ ਕੀ ਕੰਮ ਚੱਲਦਾ ਸਾਰੀ ਗੱਲ ਦੱਸੂਗਾ ਡਿਟੇਲ 'ਚ ਮੈਂ ਤਾਂ ਸਬੂਤਾਂ ਨਾਲ ਚੱਲਦਾ ਜੀ ਅੱਗੇ ਚੱਲੋ ਅੱਜ ਪਿੰਡਾਂ ਦੇ ਵਿੱਚ ਦਿਨ ਰਾਤ ਕੰਮ ਚੱਲ ਰਹੇ ਨੇ ਕਿਉਂ ਕਿਉਂਕਿ ਨਿਜ਼ਾਮ ਬਦਲ ਗਿਆ ਉੱਥੇ ਇਹਨਾਂ ਦੇ ਭ੍ਰਿਸ਼ਟਾਚਾਰੀ ਲੋਕ ਤੁਰ ਗਏ ਚੰਗੇ ਬੰਦੇ ਆਮ ਘਰਾਂ ਦੇ ਬੰਦੇ ਅੱਗੇ ਆ ਗਏ ਨਾਨ ਕਰਾਪਟ ਬੰਦੇ ਅੱਗੇ ਆ ਕੇ ਕੰਮ ਫੇਰ ਖੰਨੇਰੀ ਜਿਹੜਾ ਇੱਕ ਵਿੱਦਿਅਕ ਅਦਾਰਾ ਹੈ ਲੋਕਾਂ ਨੇ ਉਹਦੇ ਚੋਂ ਇਹਨਾਂ ਨੂੰ ਬੇਲਾ ਕਰਤਾ ਟੋਟਲੀ ਗੱਲ ਸਮਝੋ ਅੱਜ ਉਹ ਵਿੱਦਿਅਕ ਅਦਾਰੇ ਉੱਚੇ ਉੱਠਣੇ ਸ਼ੁਰੂ ਹੋ ਗਏ ਉੱਥੇ ਦਾ ਨਜਾਮ ਸੁਧਰ ਗਿਆ ਉਥੇ ਮਤਲਬ ਕਿ ਠੀਕ ਹੁੰਦਾ ਜਾ ਰਿਹਾ ਸਿਸਟਮ ਫੇਰ ਹੁਣ ਅਗਲੀ ਜਿਹੜੀ ਤੁਹਾਨੂੰ ਮੈਂ ਅਗਲੀ ਗੱਲ ਦੱਸਦਾ ਹੁਣ ਖੰਨੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ਹਿਰ ਹੈ ਸ਼ਹਿਰ ਦਾ ਨਜਾਮ ਬਦਲੂਗਾ ਸ਼ਹਿਰ ਨੇ ਸੁਖੀ ਬਸਣਾ ਨਾ ਇਹ ਘੁੱਗ ਬਸਣਾ ਜੇ ਸ਼ਹਿਰ ਨੇ ਸਾਫ਼ ਸੁਥਰਾ ਹੋਣਾ ਹੈ ਜੇ ਚਾਹਦੇ ਹੋ ਦੋਏ ਪਾਸੇ ਸਰਵਿਸ ਰੋਡਸ ਬਣ ਜਾਣ ਜੇ ਚਾਹਦੇ ਹੋ ਇੰਟਰਲੋਕਿੰਗ ਟਾਇਲ ਲੱਗ ਜਾਣ ਜੇ ਤੁਸੀਂ ਚਾਹਦੇ ਹੋ ਕਿ ਜਿਹੜਾ AQI ਹੈ ਸੀ ਸੁਧਾਰ ਕੇ ਨੰਬਰ 1 ਤੇ ਲਿਆਏ ਪੰਜਾਬ ਦੇ ਵਿੱਚ ਸਾਢੇ 3 ਸਾਲ ਦੀ ਮਿਹਨਤ ਕਰਕੇ ਜੇ ਉਹ ਚਾਹਦੇ ਹੋ ਕਿ ਖੰਨੇ ਦੇ ਕੱਲਾ ਕੱਲਾ ਜਰਰਾ ਜਰਰਾ ਸੀਸੀਟੀਵੀ ਕੈਮਰੇ ਤੇ ਹੋ ਜਵੇ ਲਾਈਟਾਂ ਨਾ ਚਮਕ ਜਵੇ ਪਾਰਕ ਹੋਣ ਜੇ ਤੁਸੀਂ ਦਿਨੋਂ ਚਾਹਦੇ ਹੋ ਕਿ ਰੋਜ਼ ਉਰੇ ਐਂਟੀ ਫੌਗਿੰਗ ਮਸ਼ੀਨਾਂ ਚੱਲਣ ਤਾਂ ਇਹ ਇੱਕ ਵਾਰ ਆਜ਼ਾਦੀ ਦੀ ਲੜਾਈ ਹੋੜ ਲੜ ਕੇ ਇਹਨਾਂ ਤੋਂ ਖੰਨਾ ਸ਼ਹਿਰ ਵੀ ਮੁਕਤ ਕਰਾਣਾ ਪੈਣਾ ਇਹਨਾਂ ਦੇ ਪ੍ਰਿਸ਼ਟ ਇਹਨਾਂ ਦੇ ਪ੍ਰਿਸ਼ਟ ਮਿਊਂਸੀਪਲ ਕਾਉਂਸਲਰ ਤੋੜਨੇ ਪੈਣੇ ਇਹਨਾਂ ਦਾ ਪ੍ਰਿਸ਼ਟ ਜਿਹੜਾ ਪ੍ਰਧਾਨ ਨਗਰ ਕਾਉਂਸਲ 'ਚ ਬੈਠਾ ਹੈ ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਨਲਾਇਕ ਪ੍ਰਧਾਨ ਅੱਜ ਤੱਕ ਦਾ ਮੈਂ ਦਾਅਵੇ ਨਾਲ ਕਹਿੰਦਾ ਗਲਤ ਗੱਲ ਨਹੀਂ ਕਹਿੰਦਾ ਨਲਾਇਕ ਪ੍ਰਧਾਨ ਕਿਉਂ ਇੱਕ ਪ੍ਰਧਾਨ ਇਹਨਾਂ ਦਾ ਪਾਰਟੀ ਦਾ ਹੀ ਸਾਬਕਾ ਪ੍ਰਧਾਨ ਉਹ ਕਹਿ ਰਿਹਾ ਪ੍ਰੋਫੈਸਰ ਕਲੋਨੀ ਚ ਮੈਂ ਸੀਵਰੇਜ ਪੁਆਤਾ ਦੇਖੋ ਉਹ ਕਹਿੰਦਾ ਮੈਂ ਪ੍ਰੋਫੈਸਰ ਕਲੋਨੀ ਸੀਵਰੇਜ ਪੁਆਤਾ ਕਿਉਂ ਉਦੋਂ ਇਲੀਗਲ ਨਹੀਂ ਸੀ ਉਦੋਂ ਲੀਗਲ ਸੀ ਦੂਸਰਾ ਪ੍ਰਧਾਨ ਇਹਨਾਂ ਦੀ ਪਾਰਟੀ ਦਾ ਆ ਕੇ ਕਹਿੰਦਾ ਕਹਿੰਦਾ ਮੈਂ ਉੱਥੇ ਇੰਟਰਲੋਕਿੰਗ ਟੈਲਾ ਨਹੀਂ ਲੱਗਣ ਦੇਣੀਆਂ ਪ੍ਰੋਫੈਸਰ ਕਲੋਨੀ ਚ ਉਹ ਇਲੀਗਲ ਹੈ ਇਹਨੇ ਸਾਈਨ ਨਹੀਂ ਕੀਤੇ ਤੇ ਜਦੋਂ ਅਸੀਂ ਸਾਈਨਿੰਗ ਅਥਾਰਟੀ ਲਈ ਅਫਸਰਾਂ ਨੂੰ ਜਾ ਕੇ ਕੱਲੀ-ਕੱਲੀ ਫਾਈਲ ਥੱਲੋਂ ਲੈ ਕੇ ਉੱਤੇ ਤੱਕ ਕਲੀਅਰ ਕਰਵਾ ਕੇ ਲੈ ਕੇ ਆਏ ਥੱਲੋਂ ਲੈ ਕੇ ਉੱਤੇ ਤੱਕ ਤੇ ਸਾਰੇ ਅਫਸਰਾਂ ਨੇ ਲਿਖ ਕੇ ਦਿੱਤਾ ਵੀ ਤੁਸੀਂ ਐਨ ਕੈਪ ਦੇ ਨੈਸ਼ਨਲ ਕਲੀਨ 에ਅਰ ਪ੍ਰੋਗਰਾਮ ਦੇ ਪੈਸੇ ਕਿਸੇ ਵੀ ਕਲੋਨੀ ਚ ਲਾ ਸਕਦੇ ਹੋ ਜਦੋਂ ਲਿਖ ਕੇ ਦਿੱਤਾ ਅਫਸਰਾਂ ਨੇ ਤੇ ਉਹਦਾ ਟੈਂਡਰ ਲਾਤਾ ਤਾਂ ਹੱਦ ਇਸ ਗੱਲ ਦੀ ਸੀ ਇਹਨਾਂ ਦਾ ਨਲਾਇਕ ਪ੍ਰਧਾਨ ਦੇਖੋ ਉਹ ਟੈਂਡਰਾਂ ਨੂੰ ਰੁਕਵਾਉਣ ਪਿੱਛੇ ਖੰਨੇੜੀ ਡਿਵੈਲਪਮੈਂਟ ਨੂੰ ਰੋਕਣ ਪਿੱਛੇ ਹਾਈ ਕੋਰਟ ਦੇ ਵਿੱਚੋਂ ਜਾ ਕੇ ਸਟੇ ਲੈ ਕੇ ਆਇਆ ਹੁਣ ਇਸ ਤੋਂ ਵੱਡੀ ਯਾਰ ਕੀ ਸ਼ਰਮ ਦੀ ਗੱਲ ਹੋਊ ਡਵੈਲਪਮੈਂਟ ਦੇ ਕੰਮਾਂ ਤੇ ਤੁਸੀਂ ਜਾ ਕੇ ਸਟੀਆਂ ਲੈ ਕੇ ਆਨੇ ਹੋ ਇੱਕ ਪ੍ਰਧਾਨ ਲੀਗਲ ਦੱਸਦਾ ਦੂਸਰਾ ਪ੍ਰਧਾਨ ਇਲੀਗਲ ਦੱਸਦਾ ਕੋਈ ਸ਼ਰਮ ਹੈ ਮਾੜੀ ਮੋਟੀ ਕੋਈ ਲੋਕਾਂ ਨੂੰ ਮੂੰਹ ਦਿਖਾਣ ਜੋਗੇ ਹੈਗੇ ਹੋ ਤੁਸੀਂ ਸੋ ਡਾਕਾ ਜੀ ਫੇਰ ਮੈਂ ਕਹਿ ਰਿਹਾ 25 25 50 ਗੱਡੀ ਚੱਕ ਤੇ ਰਾਜਸਥਾਨ ਨੂੰ ਜਾ ਜਾ ਕੇ ਆਪਣੇ ਭਰਾ ਦੇ ਚਾਰਾ ਜੋਰੀ ਕਰ ਉਹਨੂੰ ਕਹਿ ਕਿ ਮੇਰੇ ਨਾਲ ਗੱਡੀ 'ਚ ਬੈਠ ਮੈਂ ਐਵੇਂ ਕੁੱਪ ਚ ਟੱਕਰਾ ਮਾਰਦਾ ਫਿਰਦਾ ਚੱਲ ਨਿਤਨ ਘਟਕਰੀ ਕੋਲ ਮੈਨੂੰ ਲਿਜਾ ਉੱਥੋਂ ਇੱਕ ਚੈੱਕ ਕਟਾ ਤੇ ਖੰਨੇ ਨੂੰ جگਮਗਾ। ਆ ਦਿਓ ਪੀਐਸਪੀਸੀਲ ਦੇ ਪੈਸੇ। ਐਵੇਂ ਨਾ ਰਾਜਨੀਤੀਆਂ ਕਰੋ। ਇੱਕ ਇੱਕ ਕਰਕੇ ਖੰਨੇ ਦਾ ਸੁਧਾਰ ਕਰਕੇ ਦਿਖਾਉਂ ਥੋੜਾ ਮੇਰੇ ਨਾਲ ਇਹ ਵਾਅਦਾ ਹੈ। ਸੋ মিডিਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਐਡੀ ਵੱਡੀ ਗਿਣਤੀ ਚ ਆਇਓ। ਮੈਂ ਆਖਰ ਦੇ ਵਿੱਚ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਐਕਸੀਅਨ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰੇ ਬੋਲ ਕੇ ਤੁਹਾਨੂੰ 2 ਮਿੰਟ ਦੇ ਅੰਦਰ ਅੰਦਰ ਇਹ ਸਾਰੀ ਗੱਲ ਆਪ ਵੀ ਸਮਝਾ ਲਓ ਐਕਸੀਡੈਂਟ ਹੋ ਗਿਆ ਜੀ ਕਿ ਬਾਦਲਾ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਸਾਡੇ ਪਹਿਲੇ ਪੂਰੇ ਜਿਹੜਾ ਮੇਨ ਰੋਡ ਹੈ ਉਹਦੇ ਉੱਤੇ 6 ਮੀਟਰ ਲੱਗੇ ਹੋਏ ਨੇ ਅਲੱਗ-ਅਲੱਗ ਅਕਾਊਂਟ ਨੰਬਰ ਨੇ ਸਾਰਿਆਂ ਦੇ ਤੇ ਇੱਕ ਜਿਹੜਾ ਪਹਿਲਾ ਮੀਟਰ ਹੈ ਬਾਦਲਾ ਚੌਂਕ ਤੇ ਉੱਤੇ ਸੰਬਰਾਲਾ ਚੌਂਕ ਤੱਕ 1 ਮੀਟਰ ਦੀ ਹੈਗੀ ਹੈ 3.3 ਲੱਖ ਰੁਪਏ 1 ਦੀ 2.3 ਲੱਖ ਰੁਪਏ 1 ਦੀ 1.3 ਲੱਖ ਰੁਪਏ 1 ਦੀ 63000 ਰੁਪਏ 1 ਦੀ 99000 ਤੇ 1 ਦੀ 4.3 ਲੱਖ ਰੁਪਏ ਡਿਪਾਰਟਿੰਗ ਅਮਾਉਂਟ ਸਾਡੀ ਖੜੀ ਹੈ ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਲੈਟਰਸ ਵੀ ਲਿਖ ਰਹੇ ਆ ਤੇ ਆਪ ਵੀ ਵਰਬਲੀ ਗੱਲ ਕਰ ਰਹੇ ਆ ਨੈਸ਼ਨਲ ਹਾਈਵੇ ਦੇ ਬੰਦਿਆਂ ਨਾਲ ਬਟ ਉਹ ਪੈਸੇ ਨਾ ਜਮ੍ਹਾਂ ਹੋਣ ਕਰਕੇ ਫਿਰ ਇਹ ਸਾਨੂੰ ਮਜਬੂਰੀ ਦੇ ਤੌਰ ਤੇ ਕਨੈਕਸ਼ਨ ਕੱਟਨੇ ਪਏ ਉਤੋਂ ਪਹਿਲਾਂ ਵੀ ਇਹ ਕੁਝ ਕਰਦੇ ਰਹੇ ਨੇ ਮਤਲਬ ਇਹ ਤੋਂ ਪਹਿਲੇ ਸਮੇਂ ਦੌਰਾਨ ਵੀ ਇਹ ਕਨੈਕਸ਼ਨ ਪਹਿਲਾਂ ਅਸੀਂ ਕੱਟਦੇ ਰਹੇ ਆ ਤੇ ਜਦੋਂ ਪਹਿਲਾਂ ਅਸੀਂ ਕਨੈਕਸ਼ਨ ਕੱਟੇ ਸੀ ਤਦ ਵੀ ਮੰਤਰੀ ਸਾਹਿਬ ਨੇ ਚਲੋ ਇੱਕ ਮੀਟਿੰਗ ਕਰਕੇ ਨੈਸ਼ਨਲ ਹਾਈਵੇਅ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਤੇ ਅਸੀਂ ਨਾਲ ਦੀ ਨਾਲ ਉਹਨਾਂ ਦੇ ਕਨੈਕਸ਼ਨ ਜੋੜਤੇ ਤੇ ਹੁਣ ਵੀ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆਂ ਵੀ ਇਹ ਕਨੈਕਸ਼ਨ ਜਲਦੀ ਤੋਂ ਜਲਦੀ ਦੀ ਪੇਮੈਂਟਾ ਕਰਵਾਓ ਤੇ ਅਸੀਂ ਇਹਨਾਂ ਦੇ ਕਨੈਕਸ਼ਨ ਜੋੜੀਏ ਤੇ ਜਿਹੜੀ ਸਾਰੀ ਲਾਈਟਾਂ ਉਹਨਾਂ ਨੂੰ ਚੱਲ ਦੇਈਏ ਕਿੰਨਾ ਮਹੀਨੇ ਦੀ ਅਮਾਉਂਟ ਹੈ ਜੀ ਬੋਲੋ ਇਹ 6 ਮਹੀਨੇ ਤੋਂ ਇਹਨਾਂ ਦੀ ਡਿਫਾਲਟਿੰਗ ਅਮਾਉਂਟ ਚੱਲ ਰਹੀ ਹੈ ਜੀ ਮਾਰਚ ਦੇ ਵਿੱਚ ਮંત્રી ਸਾਹਿਬ ਨੇ ਇੱਕ ਮੀਟਿੰਗ ਕਰਕੇ ਕਰਵਾਇਆ ਸੀਗਾ ਜੀ ਤੇ ਉਸ ਵੇਲੇ ਪੇਮੈਂਟਸ ਆ ਗਈਆਂ ਸੀ ਹੁਣ ਦੁਬਾਰਾ ਫੇਰ ਇਹ ਪੇਮੈਂਟਸ ਕਰਦੇ ਨਹੀਂ ਪਾ ਰਹੇ ਐਕਸਲ ਸਾਹਿਬ ਇੱਕ ਕੰਪਨੀ ਜਿਵੇਂ ਬਾਰ ਬਾਰ ਬੈਂਕ ਬ੍ਰੋਕਰੀ ਹੈ ਕਿਉਂ ਹਾਈਵੇ ਮਹਿਕਮਾ ਹੈ ਜਿਹੜਾ ਮੈਕਨੂਰੀਓ ਪਾਸ ਕਰਦਾ ਹੈ ਕੰਪਨੀ ਦੀ ਵੀ ਕਿਉਂ ਰੁਕ ਰਹੀ ਹੈ ਵੀ ਜਾਣ ਕੇ ਅਸੀਂ ਅਸੀਂ ਮਹਿਕਮੇ ਨਾਲ ਆਪ ਤਾਲਮਿਲ ਕਰ ਰਹੇ ਹਾਂ ਮੈਂ ਆਪ ਕੱਲ੍ਹ ਕੀਤੀ ਸੀ ਅੰਬਾਲਾ ਵੀ ਗੱਲ ਕੀਤੀ ਹੈ ਅੰਬਾਲਾ ਵਾਲੇ ਕਹਿੰਦੇ ਲੁਧਿਆਣਾ ਨਾਲ ਲੁਧਿਆ ਪਰ ਉਹ ਕਿਸੇ ਨੇ ਵੀ ਸਾਨੂੰ ਕਹਦਾ ਇਹ ਕਨੈਕਟ ਨਹੀਂ ਕਰਵਾਈ ਸੀਗੀ ਹਜੇ ਤੱਕ ਤੇ ਅਸੀਂ ਜਿੰਨਾ ਇਨੀਸ਼ੀਏਟਿਵ ਲੈ ਸਕਦੇ ਆ ਅਸੀਂ ਲੈ ਰਹੇ ਆ ਇਨੀਸ਼ੀਏਟਿਵ ਬਟ ਉਹ ਜਦ ਪੇਮੈਂਟ ਨਹੀਂ ਕਰਵਾਈ ਉਹਨਾਂ ਨੇ ਫੇਰ ਸਾਨੂੰ ਇਹ ਕਨੈਕਸ਼ਨ ਸਾਡੇ ਕੋਲ ਕਹਿੰਦਾ ਵੀ ਕਿੰਦੇ ਇੱਕ ਇਹ ਵੀ ਰੂਲ ਹੈਗਾ ਜਿਹਦੇ 30 ਨੂੰ ਤੱਕ ਬਿਲ ਨਹੀਂ ਭਰਾਇਆ ਜਾਂਦਾ ਕਿਸੇ ਵੀ ਕੋ ਕਿ ਮੀਟਰ ਵੀ ਪੱਟੇ ਜਾਣਗੇ ਉਹਨਾਂ ਦੇ ਫਿਰ ਨੇ ਤੀਨ ਉਹ ਨਹੀਂ ਹੁੰਦਾ ਇਹ ਹਰ ਇੱਕ ਮਹੀਨੇ ਦੀ ਇੱਕ ਗੱਦਾ ਡਿਊ ਡੇਟ ਹੁੰਦੀ ਹੈ ਮੀਟਰ ਦੇ ਪੈਸੇ ਜਮਾ ਕਰਵਾਉਂਦੀ ਬਿਲਾ ਦੇ ਜਿਹੜਾ ਉਹ ਹਰ ਮਹੀਨੇ ਪੈਸੇ ਨਹੀਂ ਜਮਾ ਕਰਵਾਉਂਦਾ ਫਿਰ ਉਤ ਤੋਂ ਬਾਅਦ ਸਾਨੂੰ ਇਹ ਕਨੈਕਸ਼ਨਸ ਕੱਟਨੇ ਪੈਂਦੇ ਨੇ ਕਨੈਕਸ਼ਨ ਕੱਟਦੇ ਹੁੰਦੇ ਵੀ ਟਾਈਮ ਜਮਾ ਕਰਾਉਂਦੇ ਉਹ ਜਦ ਤੱਕ ਸ਼ਹਿਰ ਜਿਹੜਾ ਹੈ ਨੇਰੇ ਚ ਰਹੋ ਜੀ ਦੇਖੋ ਅਜੇ ਅਸੀਂ ਆਪ ਇਨੀਸ਼ੀਏਟਿਵ ਲੈ ਰਹੇ ਹਾਂ ਜੀ ਅਸੀਂ ਆਪ ਦੁਬਾਰਾ ਫੇਰ ਗੱਲ ਕਰਾਂਗੇ ਤੇ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਗੱਲ ਕਰੋ ਪੇਮੈਂਟ ਜਮਾ ਕਰਵਾਈਏ ਤੇ ਨਾਲ ਦੀ ਨਾਲੇ ਅਸੀਂ ਤਾਂ ਕਨੈਕਸ਼ਨ ਗਾਦਾ ਸਾਡੇ ਲਈ ਦਾ ਘੰਟੇ ਦਾ ਕੰਮ ਹੈ ਜੀ ਨਾਲ ਦੀ ਨਾਲ ਜੋੜ ਮੈਂ ਕਰੂੰਗਾ ਐਨਐਚਏਈ ਦੇ ਨਾਲ ਮੈਂ ਦੁਬਾਰਾ ਮੀਟਿੰਗ ਕਰੂੰਗਾ ਮੈਂ ਉਹਨਾਂ ਨੂੰ ਕਿਹਾ ਹਿਸਾਬੀ ਨੌਲੇਜ ਲੈ ਕੇ ਆਉਂਦਾ ਜੀ ਕਰਦੇ ਹਾ ਡਿਪਟੀ ਕਮਿਸ਼ਨਰ ਦੀ ਨੌਲੇਜ ਹੈ ਡਿਪਟੀ ਕਮਿਸ਼ਨਰ ਦੀ ਨੌਲੇਜ ਹੈ ਬਲਕਿ ਮੈਂ ਐਨਐਚਏਆਈ ਵਾਲਿਆਂ ਨਾਲ ਅੱਜ ਫੇਰ ਫੋਨ ਤੇ ਗੱਲ ਕੀਤੀ ਆ ਉਹ ਮੈਂ ਕਿਹਾ ਭਰਾਵੋ ਕਿਉਂ ਲੋਕਾਂ ਨੂੰ ਤੰਗ ਕਰਦੇ ਹੋ ਪੇਮੈਂਟ ਜਮ੍ਹਾਂ ਕਰਾਓ ਤੁਸੀਂ ਬਾਰ-ਬਾਰ ਕਿਉਂ ਡਿਫਾਲਟ ਹੋ ਰਹੇ ਹੋ ਚਲੋ ਇੱਕ ਵਾਰ ਡਿਫਾਲਟ ਹੋ ਗਏ ਦੂਜੀ ਵਾਰ ਹੋ ਗਏ ਤੀਜੀ ਵਾਰ ਹੋ ਗਏ ਕਰੋੜਾ ਰੁਪਈਆ ਤੁਸੀਂ ਲੋਕਾਂ ਤੋਂ ਟੈਕਸ ਇਕੱਠਾ ਕਰਦੇ ਹੋ ਤੁਸੀਂ ਪੈਸੇ ਦਿਓ ਟਾਈਮਸਰ ਬੰਦਮਾ ਟਾਈਮਸਰ ਪੇਮੈਂਟ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਹੋ ਅੱਜ ਐਨਐਚਏਆਈ ਦੇ ਅਫਸਰ ਬੁਲਾਏ ਨੇ ਮੈਂ ਕੋਈ ਨਹੀਂ ਉਹਨਾਂ ਨਾਲ ਅੱਜ ਉਹਨਾਂ ਦੀ ਖਿਚਾਈ ਕਰਦੇ ਆ ਇਹ ਜਲਦੀ ਤੋਂ ਜਲਦੀ ਚਾਲੂ ਕਰਵਾਣੇ ਸੋ ਹੁਣ 2 ਮਿੰਟ ਲਈ ਕਰਮਚੰਦ ਸ਼ਰਮਾ ਜੀ ਨੇ ਵੀ ਕੁਝ ਦੱਸਣਾ ਹੈ ਹਾਂਜੀ ਲੋ ਦੱਸੋ ਮੈਂ ਤਾਂ ਇਹ ਗੱਲ ਸੁਣੀ ਚਾਹਵਾ ਇਸ ਤਰ੍ਹਾਂ ਚਾਲੂ ਨਹੀਂ ਨਾ ਕਰਦੇ ਜਦੋਂ ਸਾਡੀ ਡਿਫਾਲਟਿੰਗ amount ਇਕੱਲੇ ਐਨਐਚ ਨੇ ਕਿਸੇ ਬਲ ਵੀ ਡਿਮਾਂਡਿੰਗ ਖੜੀ ਹੋਵੇ ਤਾਂ ਅਸੀਂ ਇਹ ਰੇਕ ਦਾ ਕਨੈਕਸ਼ਨ ਕੱਢ ਦਿੰਦੇ ਚਾ ਕੋਈ ਖਾਤਕਾਰ ਹੈ ਉਹ ਡਿਫਾਲਟਿੰਗ amount ਆ ਬਿੱਲ ਦੇ ਬੈਕ ਸਾਈਡ ਤੇ ਲਿਖਿਆ ਹੁੰਦਾ ਵੀ ਜੇ ਤੁਸੀਂ ਡਿਫਾਲਟਿੰਗ amount ਨਹੀਂ ਪਰੋਗੇ ਤਾਂ ਥੋੜਾ ਕਲੈਸ਼ਟ ਕੱਟ ਦਿੱਤਾ ਜਾਊਗਾ ਜਦੋਂ ਫਿਰ ਉਹ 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 ਗਾਹਾਂ ਜੋਗ ਸਮਾਗ ਫਿਰ ਪੀੜੀ ਤੋਂ ਕਰਦਨੇ ਆ ਸੀ ਉਹਨੂੰ ਕਲੈਕਸ਼ਨ ਨੂੰ ਇਸ ਕਰਕੇ ਜਿੰਨਾ ਚਿਰ ਤੱਕ ਸਾਡੀ ਕਰੋੜਾ ਰੁਪਿਆ ਅਰਬਾਂ ਰੁਪਿਆ ਜਿਹੜਾ ਲੋਕ ਪੰਜਾਬ ਚ ਡਿਫਾਲਟਿੰਗ ਉੱਤ ਪਈ ਹੁੰਦੀ ਹੈ ਅਸੀਂ ਮਾਰਚ ਤੱਕ ਕਲੀਅਰ ਕਰਨੀ ਹੁੰਦੀ ਹੈ ਕਿ ਸਤੰਬਰ ਤੱਕ ਕਲੀਅਰ ਕਰਨੀ ਹੁੰਦੀ ਆ ਸਾਲ ਚ ਦੋ ਮਹੀਨੇ ਹੁੰਦੇ ਨੇ ਜਿਹੜੇ ਅਸੀਂ ਡਿਫਾਲਟਿੰਗ ਮਾਉਂਟ ਦੇ ਉੱਪਰ ਇੱਥੇ ਲਾ ਕੇ ਅਸੀਂ ਇਹਨਾਂ ਨੂੰ ਕਲੀਅਰ ਕਰ ਦਿਆਂ ਅਸੀਂ ਬਿਜਲੀ ਪਹਿਲਾਂ ਦਨੇ ਆ ਪੈਸਾ ਅਸੀਂ ਬਾਅਦ ਚ ਲੈਨੇ ਆ ਹੁਣ ਬਿਜਲੀ ਇਹ ਵੱਧ ਚੁੱਕਿਆ ਐਨਸੀ ਇਹ ਨੈਸ਼ਨਲ ਅਥਾਰਟੀ ਵਾਲੇ ਜਿਹੜੇ ਨੇ ਇਹ ਬਿਜਲੀ ਵੱਧ ਚੁੱਕੇ ਨੇ ਉਹ ਵਰਤੀ ਦੇ ਪੈਸ ਜਿਨ੍ਹਾਂ ਚ ਨਹੀਂ ਦੇਣਗੇ ਕਿਉਂਕਿ ਉੱਪਰ ਬੜੀ ਸਖਤੀ ਹੈ ਬਿਜਲੀ ਬੋਰਡ ਕਿਉਂਕਿ ਉਹ ਸਾਰਾ ਪੈਸਾ ਜਿਹੜਾ ਯੂਜ਼ ਕਰਨਾ ਹੁੰਦਾ ਹੋਰ ਡਵੈਲਪਮੈਂਟ ਦੇ ਲਈ ਇਸ ਕਰਕੇ ਉਹ ਜ਼ਰੂਰੀ ਹੁੰਦੇ ਨੇ ਕਨੈਕਸ਼ਨ ਕੱਟ ਲੈਣ ਇਹ ਤਾਂ ਕੋਈ ਕਿਤਾਹੀ ਅਫਸਰ ਕੋਈ ਕਰ ਨਹੀਂ ਸਕਦਾ ਉਹਦੇ ਫਿਰ ਐਕਸ਼ਨ ਹੋ ਜਾਊਗਾ ਇਸ ਕਰਕੇ ਹੁਣ ਜਿਵੇਂ ਸਿਵਲ ਹਸਪਤਾਲ ਸੀਗਾ ਕਰੋੜਾ ਰੁਪਇਆ ਖੜੀ ਸੀ ਉਹਨਾਂ ਦੀ ਘਟਦੇ ਜਾ ਰਹੇ ਸੀਗੇ ਮੰਤਰੀ ਸਾਹਿਬ ਨੇ ਉਹ ਪੈਸੇ ਜਿਹੜੇ ਦਵਾ ਕੇ ਸੈਂਟਰ ਤੋਂ ਵੀ ਜੋ ਬਣਦੇ ਸੀ ਪੈਸਾ ਜੋ ਪੰਜਾਬ ਦਾ ਆਪਣਾ ਸਾਰਾ ਦਵਾਇਆ ਉਹਦੇ ਹਸਪਤਾਲ ਨੂੰ ਕੋਈ ਹੈਲਥ ਕੇਅਰ ਜ਼ਰੂਰੀ ਹੈ ਇਸ ਕਰਕੇ ਜਿਹੜੀ ਡਿਫਾਲਟਿੰਗ ਅਮਾਉਂਟ ਹੈ ਕਿਤੇ ਵੀ ਆ ਜਾਓ ਖੜਾ ਆਈ ਦੇ ਪੈਸੇ ਬਣਾ ਕੰਮ ਨਹੀਂ ਚੱਲਦਾ ਬੀਲ ਬੋਰਡ ਦਾ ਕੰਮ ਰੁਕ ਜੂਗਾ ਸਾਰੇ ਡਿਵੈਲਪਮੈਂਟ ਦਾ ਇਸ ਕਰ ਹਾਂਜੀ ਜਿਵੇਂ ਕਿ ਤਿਹਾਰ ਆ ਰਹੇ ਨੇ ਉਹਨ ਦਿਵਾਲੀ ਦੇ ਚਹਰਾ ਜੇ ਆ ਰਹੇ ਨੇ ਫਿਰ ਇਹ ਕੋਈ ਰਿਲੈਕਸ਼ਨ ਨਹੀਂ ਹੈ ਬੀਲ ਭਰਾ ਦੇ ਤੇ ਲਾਈਟਾਂ ਬੰਦ ਨਹੀਂ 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 ਜੇ ਨਹੀਂ ਬਿੱਲ ਭਰਾਂਦੇ ਤਾਂ ਇਹ ਤਿਹਾਰਾਂ ਦੇ ਦਿਨਾਂ ਦੇ ਵਿੱਚ ਚਾਹੇ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਡਿਪਾਰਟਮੈਂਟ ਨਾਲ ਜਾ ਕੇ ਗੱਲ ਕਰਨੀ ਪਵੇ ਅਸੀਂ ਇਹ ਚਾਲੂ ਕਰਵਾਵਾਂਗੇ ਪਰ ਉਹ ਜਿੰਨੀ देर ਚਾਲੂ ਰਹੂਗਾ ਫਿਰ ਉਹਦੇ ਜਿੰਨੀ ਦੇਰ ਜਿਹੜੀ ਕਿ ਉਹਦੀ ਪੇਮੈਂਟ ਡਿਫਾਲਟ ਹੋਊਗੀ ਉਹ ਫਿਰ NHAI ਨੂੰ ਪੜਨੀ ਪਊ। ਸੋ ਐਡ ਹੋ ਜੂਗੀ ਉਹ। ਸੋ ਪਰ ਗੱਲ ਇਹ ਹੈ ਇਹ ਤਰੀਕਾ ਨਹੀਂ ਹੈ نیشنل ਹਾਈਵੇ ਥੌਰੀਟੀ ਆਫ ਇੰਡੀਆ। ਇਹਨੂੰ ਸਰਲ ਕਰਨਾ ਚਾਹੀਦਾ ਇਹਨੂੰ ਸਿਸਟਮੈਟਿਕ ਕਰਨਾ ਚਾਹੀਦਾ। NHAI ਕੋ ਕਰੋੜਾਂ ਅਰਬਾਂ ਰੁਪਇਆ ਫੰਡ ਪਿਆ ਹੈ। ਇੱਕ ਪਾਸੇ ਤਾਂ ਉਹ ਕਹੀ ਜਾਂਦੇ ਨੇ ਸਾਡੇ ਕੋਲ 3 ਲੱਖ ਕਰੋੜ ਰੁਪਏ ਦਾ ਬਜਟ ਹੈ। ਇੰਨਾ ਪੈਸਾ ਪਿਆ ਹੈ ਵੀ ਅਸੀਂ ਤਾਂ ਸੜਕਾਂ ਇਹੀ ਜੀਆਂ ਬਣਾ ਦਈਏ ਚਾਹੇ। ਇਹ ਇਧਰ ਤੋਂ ਦੀ ਬੰਬ ਸੱਟ ਲੋ ਦੂਏ ਪਾਸੇ ਆ ਬਿਜਲੀ ਬੋਰਡ ਦੇ ਪੈਸੇ ਨਹੀਂ ਦਿੰਦੇ ਸੋ ਇਹ ਗੱਲ ਹੈ ਜਿਹੜੀ ਪ੍ਰੋਬਲਮ ਹੈ ਨਾ ਜਿਹੜੀ ਇਹ ਕੇਂਦਰ ਸਰਕਾਰ ਦਾ ਵਿਭਾਗ ਹੈ ਸੋ ਇਹ ਕੇਂਦਰ ਸਰਕਾਰ ਦੇ ਵਿਭਾਗ ਨਾਲ ਅਸੀਂ ਦੁਆਰਤੀ ਜਾਨੀ ਕਿ ਮੀਟਿੰਗ ਸੱਦੀ ਹੈ ਦੇਖੋ ਇਹਦਾ ਰਿਜ਼ਲਟ ਕੀ ਕਰਦਾ ਹੈ ਥੈਂਕ ਯੂ ਸਰ ਥੈਂਕ ਯੂ ਸੋ ਮਚ